ਸਤਿ ਸ੍ਰੀ ਅਕਾਲ ਦੋਸਤੋ। ਬਾਈ ਅੱਜ ਦੀ ਵੀਡੀਓ ਜਿਹੜੇ ਭਰਾ ਬੱਕਰੀ ਪਾਲਣ ਕਰਦੇ ਆ ਨਾ, ਫਾਰਮ ਦੇ ਵਿੱਚ ਰੱਖਦੇ ਆ ਬੱਕਰੀਆਂ, ਉਹਨਾਂ ਲਈ ਬੜੀ ਖਾਸ ਹੋਣ ਵਾਲੀ ਆ। ਮੈਂ ਬਾਈ ਪਿੰਡ ਬੁਰਜ ਹਰੀ, ਜ਼ਿਲ੍ਹਾ ਮਾਨਸਾ ਦੇ ਵਿੱਚ ਖੜਾ ਮਾਸਟਰ ਜੀ ਦੇ ਗੋਟ ਫਾਰਮ ਤੇ। ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਤੇ ਮਾਸਟਰ ਜੀ, ਮੈਂ ਦੇਖਿਆ ਨਾ ਤੁਸੀਂ ਆਹ ਬੱਕਰੀਆਂ ਖਾਤਰ ਚਾਰ ਪੰਜ ਤਰ੍ਹਾਂ ਦੇ ਜਿਹੜੇ ਪੱਠੇ ਆ, ਕੱਖ ਆਪਾਂ ਕਹਿ ਦਈਏ ਵੀ, ਉਹ ਬੀਜੇ ਨੇ ਹਨਾ?
ਹਾਂਜੀ ਹਾਂਜੀ।
ਵੀ ਇਹ ਕੀ ਸਿਸਟਮ ਆ ਜੀ, ਤੁਸੀਂ ਚਾਰ ਪੰਜ ਪ੍ਰਕਾਰ ਦੇ ਬੀਜੇ ਆ? ਇੱਧਰ ਲੂਸਣ ਆ ਹਨਾ, ਆਪਣਾ ਗਿੰਨੀ ਘਾਹ ਜਿਹਾ ਕਹਿ ਦਿੰਦੇ ਆ, ਹਾਲੋਂ ਵਿੱਚ ਆ ਜਮੀ ਆ ਜੀ, ਤੇ ਨੇਪੀਅਨ ਗਰਾਸ ਹੋ ਗਿਆ।
ਹੂੰ ਜੀ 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 ਜੀ।
ਇਹ ਤਿੰਨ ਚਾਰ ਪ੍ਰਕਾਰ ਦੇ ਤੁਸੀਂ ਜਿਹੜੇ ਕੱਖ ਬੀਜੇ ਆ, ਇਹ ਕੀ ਕਰਨਾ ਜੀ ਇਹਨਾਂ ਦਾ? ਤੁਸੀਂ ਬੱਕਰੀਆਂ ਚਾਰਦੇ ਇਹਨਾਂ 'ਚ?
ਨਹੀਂ, ਬੱਕਰੀਆਂ ਚਾਰਦੇ ਜੀ। ਹਾਂ, ਹਰੇਕ ਬੰਦਾ ਆ ਕੇ ਕਰਾਈ ਕਹਿੰਦਾ ਵੀ ਇੰਨੇ ਬੀਜੀ ਖੜੇ ਹੋ ਵੀ ਪੱਠੇ ਦਾ ਤੁਸੀਂ ਬੱਕਰੀਆਂ ਚਾਰਦੇ ਹੋਵੋਗੇ।
ਹੂੰ ਹੂੰ।
ਆਪਾਂ ਬੱਕਰੀ ਨਹੀਂ ਇਹਦੇ ਵਿੱਚ ਵਾੜਦੇ ਜੀ, ਕਿਉਂਕਿ ਇਹ ਜਿਹੜਾ ਬੀਜਣ ਦਾ ਵੱਖ-ਵੱਖ ਪਾਰਟ ਆਪਣਾ ਕਾਰਨ ਹੈਗਾ।
ਅੱਛਾ। ਹੂੰ
ਜਿਵੇਂ ਤੁਸੀਂ ਹੁਣ ਆਪਾਂ ਜੇ ਗੱਲ ਕਰੀਏ ਇੱਧਰ ਸਿਰੇ ਤੇ, ਤੁਸੀਂ ਜੇ ਕਹਿ ਦਈਏ ਆਪਾਂ ਇਹ ਲੂਸਣ ਦੀ ਆਪਾਂ ਇੱਕ ਬਾੜ ਲੈ ਲਈ, ਉਹ ਸਿਰੇ ਤੇ ਪਾਰਟ ਜਿਹੜਾ ਲੂਸਣ ਦੀ ਇੱਕ ਬਾੜ ਲੈ ਲਈ ਆਪਾਂ, ਦੂਜੀ ਬਾੜ ਸਟਾਰਟ ਹੋ ਗਈ ਇਹ ਸੈਕਿੰਡ ਪਹਿਲਾ ਪਾਰਟ।
ਹੂੰ। ਅੱਛਾ। ਹੂੰ। ਠੀਕ ਹੈ, ਠੀਕ ਹੈ।
ਤਾਂ ਇਹਦੇ ਵਿੱਚ ਇਹਨੂੰ ਹੁਣ ਆਪਾਂ ਪਾਵਾਂਗੇ, ਇਦੋਂ ਬਾਅਦ ਵੱਢ ਕੇ ਇਹਨੂੰ ਸੁਕਾਵਾਂਗੇ ਆਪਾਂ, ਇਹ ਤਿਆਰ ਕਰਾਂਗੇ ਇਹਦੀ ਆਪਾਂ।
ਲੂਸਣ ਨੂੰ।
ਹਾਂ, ਲੂਸਣ ਨੂੰ ਸੁਕਾਵਾਂਗੇ ਜੀ, ਮਤਲਬ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਸਟਾਰਟ ਕਰ ਦੇਣਾ, ਕਿਉਂਕਿ ਹੁਣ ਜ਼ਿਆਦਾ ਵੱਧ ਗਿਆ ਸਾਰਾ ਇਹ। ਤੇ ਉਦੋਂ ਅਗਲੇ ਪਾਰਟ ਦੇ ਵਿੱਚ ਜਿਵੇਂ ਆਹ ਵੱਢਿਆ ਪਿਆ ਗਾ, ਇਹ ਜੇ ਮੱਖਣ ਘਾਹ ਗਾ, ਵਿੱਚ ਇਹਦੇ ਪਲੱਸ ਹਲੋਂ ਪਾਈ ਹੋਈ ਆ।
ਠੀਕ ਹੈ। ਹੂੰ ਹੂੰ।
ਤੁਸੀਂ ਦੇਖ ਲਓ ਕਿੱਡੀ ਕਿੱਡੀ ਹਲੋਂ ਹੋ ਗਈ, ਘੱਟੋ ਘੱਟ ਮਤਲਬ 2.5 3-3 ਫੁੱਟ ਦੀ ਹਲੋਂ ਹੋਈ ਪਈ ਆ, 3-3 ਫੁੱਟ ਦੀ।
ਅੱਛਾ। ਹਾਂ। ਠੀਕ ਹੈ।
ਠੀਕ ਆ। ਤੇ ਇਹ ਵੀ ਹੁਣ ਆਪਾਂ ਮਤਲਬ ਇਹਨੂੰ ਸੁਕਾ ਕੇ ਅੱਗੇ ਮਤਲਬ hay ਤਾਂ ਕਰਨੀ ਇਹਦੀ ਵੀ। ਅੱਗੇ ਇਹਦੇ ਵਿੱਚ ਮੱਖਣ ਘਾਹ ਗਾ, ਵਿੱਚ ਇਹਦੇ ਚੁਕੰਦਰ ਹੈਗਾ, ਠੀਕ ਹੈ ਜੀ, ਵਿੱਚ ਇਹ ਪਾਲਕ ਆ ਗਈ, ਤੇ ਵਿੱਚ ਮੇਥੀ ਵੀ ਐਡ ਕਰੇ ਹੋਏ ਇਹਨਾਂ ਦੇ ਵਿੱਚ ਕਈ ਵਿੱਚ, ਤੇ ਵਿੱਚ ਹਲੋਂ ਕਹਿ ਲਓ, ਵਿੱਚ ਇਹ ਸੀਗਾ, ਇਹ ਕਈ 4-5 ਆਈਟਮਾਂ ਨੇਗੀਆਂ।
ਇਹਦੀ ਵੀ। ਹੂੰ ਹੂੰ। ਅੱਛਾ। ਹਾਂ। ਅੱਛਾ। ਇਹ ਚਾਰ ਪੰਜ ਮਿਕਸ ਜਾਂ ਉਹ ਹੋ ਗਿਆ?
ਆਈਟਮਾਂ ਇਹਦੇ ਮਿਕਸ ਜਿਹਾ ਕੀਤਾ ਹੋਇਆ ਇਹਦੇ ਵਿੱਚ ਸਾਰੀ, ਚੁਕੰਦਰ ਵੀ ਆ ਗਿਆ ਇਹਦੇ ਵਿੱਚ, ਮੇਥੀ ਵੀ ਆ ਗਏ, ਪਾਲਕ ਵੀ ਆ ਗਈ, ਤੇ ਲੂਸਣ ਵੀ ਆ ਗਿਆ, ਤੇ ਮੱਖਣ ਘਾਹ ਵੀ ਆ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੂੰ।
ਇਹ ਮਤਲਬ ਹੋ ਗਿਆ।
ਇਹ ਹੋ ਗਿਆ ਜੀ।
ਅਗਲੇ ਪਾਰਟ ਦੇ ਵਿੱਚ ਜੇ ਗੱਲ ਕਰੀਏ ਉਧਰ, ਉਹਦੇ ਵਿੱਚ ਆਪਾਂ ਬੀਜਿਆ ਹੋਇਆ ਜੀ ਜਵੀ, ਜਵੀ ਬੀਜੀ ਹੋਈ ਆ ਉਹਦੇ ਵਿੱਚ, ਜਿਹੜਾ ਤੁਸੀਂ ਆਹ ਨੇੜੋਂ ਦਿਖਾ ਵੀ ਸਕਦੇ ਹੋ, ਜਵੀ ਦੇ ਵਿੱਚ ਪਾਇਆ ਹੋਇਆ ਜੀ ਆਪਾਂ ਮੱਖਣ ਘਾਹ, ਇਹਦੇ ਵਿੱਚ ਮੱਖਣ ਘਾਹ ਬੀਜਿਆ ਹੋਇਆ ਦੂਜੇ ਪਾਰਟ ਦੇ ਵਿੱਚ।
ਹੂੰ। ਜਮੀ ਬੀਜੀ ਆ। ਹੂੰ। ਮੱਖਣ ਘਾਹ। ਠੀਕ ਹੈ, ਠੀਕ ਹੈ ਜੀ।
ਠੀਕ ਹੈ। ਤਾਂ ਇਹਨੂੰ ਹੁਣ ਆਪਾਂ ਜਦੋਂ ਹੋ ਗਿਆ ਤਾਂ ਜਵੀ ਕੱਚੀ ਨੂੰ ਕੇਰਾ ਵੱਢ ਕੇ ਵੀ ਪਾਵਾਂਗੇ ਆਪਾਂ, 2 ਦਿਨਾਂ ਬਾਅਦ ਇਹਨੂੰ ਉੱਥੇ ਛੱਡ ਦਿੰਦੇ ਹਾਂ, 2 ਦਿਨਾਂ ਬਾਅਦ ਦੂਜੇ ਦਿਨ ਪਾਉਣੇ ਆਪਾਂ ਇਹਨੂੰ।
ਹੂੰ। ਠੀਕ ਹੈ।
ਠੀਕ ਹੈ। ਤਾਂ ਉਸ ਤੋਂ ਬਾਅਦ ਫੇਰ ਜਦੋਂ ਇਹ ਜਵੀ ਪੱਕ ਗਈ, ਫੇਰ ਇਹਨੂੰ ਆਪਾਂ ਇਹਦੀ hay ਤਿਆਰ ਕਰਾਂਗੇ, ਇਹ ਤਿਆਰ ਕਰਾਂਗੇ।
ਹੂੰ। ਇਹਦੀ hay ਤਿਆਰ ਕਰੋ।
ਅਗਲੇ ਪਾਰਟ ਦੇ ਵਿੱਚ ਉਹ ਜਾਊਂਗੇ ਜੋ ਪੀਲਾ ਦਿਸ ਰਿਹਾ ਐਂਡ ਤੇ, ਉਹ ਤੁਹਾਨੂੰ ਮਤਲਬ ਕਿ ਕਣਕ ਪਲੱਸ ਉਹਦੇ ਵਿੱਚ ਜੌਂ ਨੇ, ਜੌਂ ਨੇਗੇ, ਉਹ ਵੀ ਆਪਾਂ ਜਦੋਂ ਹੁਣ ਦਾਣੇ ਤੇ ਜੌਂ ਤੇ ਕਣਕ ਆ ਗਿਆ ਤਾਂ ਉਹਨੂੰ ਵੱਢਾਂਗੇ ਤੇ ਛੋਟੀ ਛੋਟੀਆਂ ਪੁਲੀਆਂ ਬਣਾ ਕੇ ਉਹਦੀਆਂ ਆਪਾਂ hay ਤਿਆਰ ਕਰਾਂਗੇ ਉਹਦੀ ਵੀ।
ਹੂੰ ਹੂੰ। ਅੱਛਾ, ਜੌਂ। ਹੂੰ। ਉਹਦੀ ਵੀ hay ਤਿਆਰ ਹੋ।
ਹਾਂ, ਤੇ ਨਾਲ ਉਹ ਕਣਕ ਆ ਗਈ, ਕਣਕ ਵੀ ਆਪਾਂ ਵੱਢ ਕੇ ਪਾਉਣੇ ਆ ਹੁਣ।
ਹੂੰ। ਅੱਛਾ।
ਠੀਕ ਹੈ। ਕਣਕ ਮਤਲਬ ਦਾਣੇ 'ਚ ਜਦੋਂ ਮਤਲਬ ਪੱਕਣ ਨਹੀਂ ਦੇਣੀ, ਆਪਾਂ ਹੁਣੀ ਵੱਢਣ ਲੱਗ ਗਏ ਤੇ ਵੱਢ ਕੇ ਉਹਨੂੰ ਆਪਾਂ ਸੁਕਾ ਕੇ ਪੂਲੀਆਂ ਬਣਾ ਕੇ ਰੱਖਾਂਗੇ, ਤਾਂ ਜਦੋਂ ਆਪਾਂ ਨੂੰ ਲੋੜ ਪਊਗੀ ਤਾਂ ਆਪਾਂ ਕਟਿੰਗ ਕਰਕੇ ਉਹਨੂੰ ਕਣਕ ਨੂੰ ਵੀ ਬੱਕਰੀਆਂ ਨੂੰ ਪਾਵਾਂਗੇ ਤਾਂ ਕਿ ਦੁੱਧ ਜ਼ਿਆਦਾ ਦੇਣ।
ਅੱਛਾ। ਠੀਕ ਹੈ। ਹੂੰ। ਤੇ ਜਿਹੜਾ ਨੇਪੀਅਨ ਗਰਾਸ ਹੈ ਜੀ?
ਇਹ ਨੇਪੀਅਨ ਆ ਜੀ।
ਹਾਂ, ਇਹ ਵੀ ਪਾਉਂਦੇ ਹੋ?
ਇਹ ਸਰ ਪਾਉਣੇ ਤਾਂ ਹੈਗੇ ਆ, ਪਰ ਮੈਂ ਇਹ 'ਚ ਪਹਿਲਾਂ ਜ਼ਿਆਦਾ ਬੀਜਿਆ ਸੀ। ਇਹਦੇ ਵਿੱਚ ਕੀ ਹੋਇਆ, ਇਹਦੇ ਵਿੱਚ ਜਿੰਨੀ ਪ੍ਰੋਟੀਨ ਆਪਾਂ ਨੂੰ ਹੈਗੀ ਸੀ ਬਾਹਲੀ ਜ਼ਿਆਦਾ ਗਈ, ਪਰ ਉਨੀ ਹੈ ਨਹੀਂ।
ਹੂੰ। ਅੱਛਾ।
8% ਪ੍ਰੋਟੀਨ ਆ ਇਹਦੇ ਵਿੱਚ।
ਠੀਕ ਹੈ।
ਇਹਦੇ ਵਿੱਚ ਜਿਹੜੀ ਆਪਾਂ hay ਤਿਆਰ ਕਰਦੇ ਆ, ਇਹਦੇ ਵਿੱਚ ਮੰਨ ਕੇ ਚਲੋ ਘੱਟੋ ਘੱਟ 25% ਪ੍ਰੋਟੀਨ ਬਣ ਜਾਂਦੀ ਆ।
ਹੂੰ।
ਠੀਕ ਹੈ।
ਤਾਂ ਜਿਹੜੀ ਲੂਸਣ ਕਹਿ ਲਓ, ਮੱਖਣ ਘਾਹ ਕਹਿ ਲਓ, ਤਾਂ ਬਹੁਤ ਜ਼ਿਆਦਾ ਵਧੀਆ ਬੱਕਰੀਆਂ ਦੇ ਲਈ।
ਹੂੰ।
ਤਾਂ ਇਸ ਬਾਰੇ ਮੈਂ ਬੱਕਰੀ ਨੌਜਵਾਨਾਂ ਨੂੰ ਇਹੀ ਕਹਿਣਾਗਾ ਵੀ ਤੁਸੀਂ ਵੱਧ ਤੋਂ ਵੱਧ ਇਸ ਤਰ੍ਹਾਂ ਦੇ ਪੱਠੇ ਆਪਦੇ ਲਈ ਬੱਕਰੀਆਂ ਲਈ ਬੀਜਿਆ ਕਰੋ।
ਠੀਕ ਹੈ। ਹੂੰ।
ਜੇਕਰ ਤੁਸੀਂ ਮਤਲਬ ਪ੍ਰੋਗਰੈਸਿਵ ਗੋਟ ਫਾਰਮ ਦੇ ਵਿੱਚ ਜਾਣਾਗਾ, ਬੱਕਰੀ ਪਾਲਣ ਦਾ ਕਿੱਤਾ ਕਰਨਾ, ਡੇਅਰੀ ਵੱਲ ਜਾਣਾਗਾ, ਤਾਂ ਤੁਹਾਨੂੰ ਇਹ ਚੀਜ਼ਾਂ ਕਰਨੀਆਂ ਪੈਣਗੀਆਂ।
ਅੱਛਾ। ਠੀਕ ਹੈ। ਹੂੰ
ਇਹ ਸਮੇਂ ਦੀ ਮੰਗ ਆ ਗਈ। ਤਾਂ ਮੈਂ ਸਾਰੇ ਨੌਜਵਾਨਾਂ ਨੂੰ ਆਪਣੇ ਵੱਲੋਂ ਇਹੀ ਅਪੀਲ ਕਰਦਾਗਾ ਕਿ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਫਾਰਮ ਨੇ ਪੰਜਾਬ ਦੇ ਵਿੱਚ, ਉਹਨੂੰ ਵਿਜ਼ਿਟ ਕਰੋ ਤੇ ਉਹਨਾਂ ਤੋਂ ਕੁਛ ਸੇਧ ਲਓ, ਤੇ ਜਿੱਥੇ ਜਿੱਥੇ ਸੰਸਥਾਵਾਂ ਚੰਗੀਆਂ ਤੁਹਾਨੂੰ ਸੇਧ ਨੇ ਟ੍ਰੇਨਿੰਗਾਂ ਮਿਲਦੀਆਂ ਨੇਗੀਆਂ, ਉਹਨਾਂ ਟ੍ਰੇਨਿੰਗ ਲੈ ਕੇ ਹੀ ਕੰਮ ਸ਼ੁਰੂ ਕਰੋ
ਹੂੰ ਹੂੰ ਹੂੰ। ਤੇ ਜਿਵੇਂ ਮਾਸਟਰ ਜੀ ਤੁਸੀਂ ਤਾਂ ਚਲੋ ਹਨਾ ਤਿੰਨ ਚਾਰ ਪ੍ਰਕਾਰ ਦੇ ਆਹ ਲਾ ਲਏ ਆਪਾਂ, ਹਾਲੋਂ ਲਾ ਲਈ, ਕੁਛ ਵੀ ਲਾ ਲਿਆ ਹਨਾ।
ਜੀ। ਹਾਂਜੀ,
ਤੇ ਜੇ ਕਿਸੇ ਭਰਾ ਨੇ ਕੋਈ ਚੀਜ਼ ਬੀਜਣੀ ਆ, ਮੰਨ ਕੇ ਚਲੋ ਇੱਕ ਚੀਜ਼ ਬੀਜਣੀ ਇਹਨਾਂ ਪੰਜਾਂ ਚੋਂ, ਤਾਂ ਉਹ ਕਿਹੜੀ ਸਭ ਤੋਂ ਬੈਸਟ ਚੀਜ਼ ਆ?
ਹਾਂ, ਸਭ ਤੋਂ ਪਹਿਲਾਂ ਬੈਸਟ ਤਾਂ ਇਹ ਹੈ ਜੀ, ਜਿਹਨੂੰ ਆਪਾਂ ਰਿਜ਼ਕਾ ਕਹਿੰਦੇ, ਰਿਜ਼ਕਾ ਬੋਲਦੇ ਨੇ ਉਹਨੂੰ, ਆਪਾਂ ਲੂਸਣ ਕਹਿੰਦੇ ਪੰਜਾਬੀ ਦੇ ਵਿੱਚ, ਉਹ ਸਭ ਤੋਂ ਜ਼ਰੂਰੀ ਆ।
ਰਿਜਕਾ, ਲੂਸਣ, ਲੂਸਣ, ਹਾਂ।
ਜੇ ਕਿਸੇ ਕੋਲ ਬਾਈ ਕੋਲੇ 5 ਜਾਂ 10 ਬੱਕਰੀਆਂ ਨੇ, ਉਹ ਜ਼ਰੂਰ ਕਨਾਲ ਅੱਧੀ ਕਨਾਲ ਜਿੰਨੀ ਵੀ ਉਹਨੇ ਬੀਜਣੀ ਹੈ ਜ਼ਰੂਰ ਬੀਜੇ, ਕਿਉਂਕਿ ਇਹਦੇ ਨਾਲ ਉਹ ਚੰਗਾ ਮੁਨਾਫਾ ਲੈ ਸਕਦਾ ਗਾ।
ਅੱਛਾ। ਹੂੰ। ਠੀਕ ਹੈ।
ਤਾਂ ਇਸ ਲਈ ਇੱਕ ਘੋੜਿਆਂ ਦੇ ਲਈ ਇਹ ਵਰਤਿਆ ਜਾਂਦਾ, ਲੂਸਣ ਵਰਤਿਆ ਜਾਂਦਾ, ਖੁਸ਼ਕ ਹੁੰਦਾ ਇਹ।
ਲੂਸਣ। ਹੂੰ।
ਜੇਕਰ ਬਰਸੀਨ ਬੀਜਾਂਗੇ, ਬਰਸੀਨ ਦੇ ਨਾਲੋਂ ਇਹ ਚੰਗਾ ਗਾ।
ਚੰਗਾ ਗਾ।
ਬਰਸੀਨ ਡਿੱਗ ਕੇ ਗਲ ਜਾਂਦੀ ਆ, ਇਹ ਗਲਦਾ ਨਹੀਂ।
ਹੂੰ। ਇਹ ਕਿੰਨੇ ਟਾਈਮ 'ਚ ਤਿਆਰ ਹੋ ਜਾਂਦੀ ਹੈ ਇਹਦੀ?
ਇਹ ਬਸ ਤੂੰ ਹੁਣ ਸਮਾਂ ਹੈਗਾ ਜਿਹਦਾ।
ਜਿਵੇਂ ਹੁਣ ਆਪਾਂ ਵੱਢ ਕੇ ਰੱਖ ਲਈ, ਇਹ ਤੋਂ ਬਾਅਦ ਕਿੰਨੇ ਟਾਈਮ ਬਾਅਦ ਪਾਉਣ ਲੱਗਣਾ ਬੱਕਰੀਆਂ ਨੂੰ?
ਹਾਂਜੀ, ਪਾ ਤਾਂ ਜਦੋਂ ਮਰਜ਼ੀ ਲਓ, ਸਾਰਾ ਸਾਲ ਯੂਜ਼ ਕਰ ਲਓ ਭਾਵੇਂ, ਉਹਦੀ ਕੋਈ ਸਮੱਸਿਆ ਨਹੀਂ ਗੀ।
ਅੱਛਾ। ਠੀਕ ਹੈ।
ਬਸ ਉਹ ਆਪਾਂ ਸਟੋਰ ਕਰਨੀ ਹੈ, ਸੁਕਾਉਣਾ ਗਾ ਤੇ ਨਮੀ ਖਤਮ ਕਰਨੀ ਹੈ, ਮੋਇਸਚਰ ਘਟਾਉਣਾ ਉਹਦੇ ਵਿੱਚੋਂ ਆਪਾਂ।
ਵੀ ਸੁਕਾਉਣਾ ਕਿਰਾਂ ਨਵੀਂ ਖਤਮ।
ਜੇ ਮੋਇਸਚਰ ਘਟਾਊਗਾ ਤਾਂ ਹੀ ਇਹ ਬੱਕਰੀਆਂ ਨੂੰ ਪਾ ਸਕਦੇ। ਜੇਕਰ ਜ਼ਿਆਦਾ ਆਪਾਂ ਇਸ ਤਰ੍ਹਾਂ ਪਾਣੀ ਵਾਲਾ ਨੀਰਾ ਇਹਨੂੰ ਪਾਵਾਂਗੇ ਜ਼ਿਆਦਾ, ਉਹ ਕੋਈ ਲਾਭਦਾਇਕ ਨਹੀਂ ਬੱਕਰੀਆਂ ਲਈ।
ਹੂੰ। ਠੀਕ ਹੈ ਜੀ।
ਠੀਕ ਹੈ, ਤਾਂ ਇਸ ਲਈ ਸਭ ਤੋਂ ਇਹਨੂੰ ਮਤਲਬ ਡਰਾਈ ਮੈਟਰ ਦੀ ਜ਼ਿਆਦਾ ਜ਼ਰੂਰਤ ਆ, ਤਾਂ ਉਹ ਆਪਾਂ ਆਪ ਤਿਆਰ ਕਰਦੇ ਹਾਂ ਖੇਤ ਦੇ ਵਿੱਚ, ਕਿਉਂਕਿ ਪਹਿਲਾਂ ਅਸੀਂ ਇਹ ਆਪ ਖਰੀਦਦੇ ਸੀ ਬਾਹਰੋਂ, ਰਾਜਸਥਾਨ ਸਟੇਟ ਚੋਂ ਕਹ ਲਓ, ਜਿੱਥੋਂ ਮਰਜ਼ੀ ਕਹਿ ਲਓ।
ਹੂੰ। ਠੀਕ ਹੈ। ਹੂੰ।
ਤਾਂ ਹੁਣ ਐਤਕੀ ਸਾਡਾ ਜੋ ਮਤਲਬ ਅਸੀਂ ਕਈ ਸਾਲਾਂ ਤੋਂ ਇਹ ਆਪ ਕੋਸ਼ਿਸ਼ ਸ਼ੁਰੂ ਕੀਤੀ ਹੋਈ ਹੈ, ਤੇ ਹੁਣ ਤੁਹਾਡੇ ਸਾਹਮਣੇ ਤੁਹਾਨੂੰ ਦਿਖਾਇਆ ਹੈਗਾ ਵੀ ਇਸ ਤਰ੍ਹਾਂ ਪਾਰਟ ਲਾਏ ਨੇ ਆਪਾਂ।
ਠੀਕ ਹੈ ਜੀ।
ਅਗਲੇ ਸਾਲ ਹੋਰ ਵੀ ਕਈ ਆਈਟਮਾਂ ਨਵੀਆਂ ਨੇ ਜਿਹੜੀਆਂ ਆਪਾਂ ਲੈ ਕੇ ਆਵਾਂਗੇ, ਉਹ ਵੀ ਆਪਾਂ ਕਈ ਹੁਣ ਅਸੀਂ ਮਹਾਰਾਸ਼ਟਰ ਦੇ ਵਿੱਚੋਂ ਵੀ ਮੰਗਾਏ ਨੇਗੇ, ਤਾਂ ਉਹ ਅਸੀਂ ਲਾਵਾਂਗੇ।
ਹੂੰ।
ਤਾਂ ਅਸੀਂ ਜਦੋਂ ਵੀ ਲਾ ਲਏ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ ਨੌਜਵਾਨਾਂ ਦੀ।
ਠੀਕ ਹੈ। ਤੇ ਮਾਸਟਰ ਜੀ ਤੁਹਾਡਾ ਧੰਨਵਾਦ ਜਿਹੜੀ ਇਹ ਜਾਣਕਾਰੀ ਸਾਂਝੀ ਕੀਤੀ ਜੀ।
ਸ਼ੁਕਰੀਆ ਯਾਰ, ਧੰਨਵਾਦ।